ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਚੌਵੇਂ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਹਾਂਜੀ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਇੱਥੋਂ ਕਰ ਦਈਏ ਸ਼ੁਰੂਆਤ ਜੀ?
ਇਹ ਤੋਂ ਕਰ ਲਓ ਵੀਰ ਜੀ।
ਠੀਕ ਹੈ ਜੀ, ਦੱਸਿਓ ਭਾਜੀ ਇਹਦੇ ਬਾਰੇ।
ਇਹ ਝੋਟੀ ਵੀਰ ਜੀ ਨੀਲੀ ਦੀ ਆ ਸਾਰੀ, ਵੇਖ ਲਓ।
ਹਾਂਜੀ।
ਕੱਟੀ ਵੀ ਮਗਰ ਨੀਲੀ ਦੀ ਆ।
ਠੀਕ ਹੈ, ਲਓ ਜੀ, ਮੀਂਹ ਸਾਫ ਆ ਤੇ ਪਿੱਛੇ ਉਹ ਵੀ ਨੀਲੀ ਦਾ ਆ ਗਿਆ, ਪਿਓਰ ਨੀਲੀ ਦਾ ਵੀ ਇਹਦੇ ਵਿੱਚ।
ਵੇਖੋ ਕਿੱਡਾ ਬੱਚਾ ਸੋਹਣਾ ਪਾਇਆ ਮੈਂ ਨੇ।
ਤੇ ਕਿੰਨਾ ਕੁ ਭਾਜੀ ਇੱਕ ਬੋਲਾ ਜੇ?
ਇਹ ਕੱਲ ਹੀ ਸੂਈ ਜੇ, ਤੇ ਬੋਲਾ ਇਹਦੇ ਕੋਲ ਮੰਨ ਲਓ ਕੱਲ ਰਾਤ ਦੀ ਸੂਈ ਆ, ਸੱਤ ਤੋਂ ਅੱਠ ਕਿਲੋ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਜਿਹੜਾ ਸਟਾਰਟਿੰਗ ਆਪਾਂ ਇਹ ਨਹੀਂ ਕਹਿਣਾ ਬਾਰਾਂ ਆ, ਤੇਰਾਂ ਆ। ਤੇ ਬਾਕੀ ਚੋਣ ਚਾਣ ਬੱਚਾ ਲਾ ਕੇ ਦਿਖਾ ਦਿੰਦੇ, ਥਣ ਵੇਖੋ ਕਿੱਡਾ ਚੰਗਾ ਲੱਗਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਤੇ ਲਾ ਦਈਏ ਮਾੜਾ ਜਿਹਾ ਪਹਿਲਾਂ ਤੋਂ।
ਲਾ ਦੋ, ਲਾ ਦੋ, ਕੋਈ ਨਹੀਂ।
ਕੋਈ ਗੱਲ ਨਹੀਂ, ਲਾ ਲਓ। ਤੇ ਦੂਜਾ ਸੂਆ?
ਦੂਜਾ ਸੂਆ ਸਹੀ ਜਿਹੜਾ।
ਅੱਛਾ ਜੀ।
ਹਾਂ, ਤੇ ਚੋਣ ਵੇਖੋ ਕਿੱਦਾਂ ਦੀ ਲੱਗੀ ਮੈਂ ਨੂੰ,
ਠੀਕ ਹੈ, ਠੀਕ ਹੈ। ਲਓ ਜੀ, ਸੂਆ ਦੂਸਰਾ ਸੂਈ ਆ।
ਮਗਰ ਕੱਟੀ ਵੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਕਰਮ ਵਾਲੀ। ਤੇ ਕਿੰਨਾ ਕੁ ਭਾਜੀ ਕੱਢੀ ਜਾਊ ਦੁੱਧ?
ਦੁੱਧ ਵੀਰ ਜੀ ਮੈਂ ਚਲੋ ਜ਼ਿਆਦਾ ਨਹੀਂ ਕਹਿੰਦੇ, ਬਾਰਾਂ ਗਿਆਰਾਂ ਕਿਲੋ ਦੁੱਧ ਦੇਈ ਜਾਊਗੀ। ਤੇ ਜਿੰਨੇ ਆਪਾਂ ਇਹਦਾ ਮੁੱਲ ਪਾਉਣਾ ਨਾ, ਦਸ ਕਿਲੋ ਤਾਂ ਖੁੱਲਾ ਡੁੱਲਾ ਦੇਈ ਜਾਊਗੀ, ਤੇ ਇੰਨਾ ਹੀ ਬੜਾ, ਦਸ ਹੀ ਦੇ ਦਿਓ।
ਠੀਕ ਹੈ, ਠੀਕ ਹੈ। ਹਾਂਜੀ।
ਹਾਂ, ਮੁੱਲ ਬਿਲਕੁਲ ਜਾਇਜ਼ ਪਾਉਣਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਰੇਟ ਬਿਲਕੁਲ ਜਿਹੜਾ ਨਾਰਮਲ ਹੋਊਗਾ। ਤੇ ਬਾਕੀ ਲਾਈਵ ਵੀਡੀਓ ਦੇ ਵਿੱਚ ਧਾਰਾ ਧੁਰਾ ਆਪਾਂ ਮਰਾ ਕੇ ਦਿਖਾ ਦਿੰਦੇ ਤੁਹਾਨੂੰ। ਤੇ ਹਵਾਨੇ ਵਾਲੇ ਜਿਹੜੇ ਕਰਮ ਵਾਲੀ ਦੇ ਕਾਫੀ ਜ਼ਿਆਦੇ ਆ।
ਆ ਗਈ ਆ।
ਇਹ ਮੈਂ ਆਂਦੀ ਵੀ ਆਪਾਂ ਹੁਣੇ ਹੀ ਆ, ਦੋ ਘੰਟੇ ਮਸਾਂ ਹੀ ਹੋਏ ਹੋਣਗੇ ਮੈਂ ਆਂਦੀ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਡੇਢ ਘੰਟਾ ਮਸਾਂ ਹੋਇਆ ਹੋਊਗਾ। ਕੋਈ ਮੈਂ
ਚੱਲ ਬੰਦ ਵੀਰ, ਬੰਦ।
ਲਓ ਜੀ, ਲਾਗੇ ਤੋਂ ਪਸਮਾ ਚੈੱਕ ਕਰ ਸਕਦੇ ਹੋ ਤੁਸੀਂ, ਥਣਾਂ ਦਾ ਸਾਈਜ਼ ਕਾਇਮ ਤੇ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ।
ਤਸੱਲੀ ਕਰਾ ਦਿਓ ਚੰਗੀ ਤਰ੍ਹਾਂ ਮੇਰਾ ਵੀਰ।
ਮਾਰ ਵੀਰ ਧਾਰਾਂ, ਮਾਰ ਮਾਰ।
ਹਾਂਜੀ, ਮਾਰ ਲਓ।
ਠੰਡੀ ਤੇਰੀ ਧਾਰਾਂ ਵੇਖੋ ਲੈਂਦੀ ਮੈਂ,
ਲਓ ਜੀ, ਅਗਲੇ ਥਣਾਂ ਦੀ ਚਵਾਈ ਆ, ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ
ਕੋਈ
ਮਗਰ ਲੈ ਨਹੀਂ ਮਾਰਦਾ।
ਜੀ।
ਧੂੜ ਨਹੀਂ ਛੱਟਾ, ਨਜ਼ਾਰਾ ਆਉਂਦਾ ਚੋਣ ਦਾ।
ਧਾਰ ਵੀ ਦੇ ਦੇ ਮੈਨੂੰ।
ਧਾਰ ਦੇ ਦੇ,
ਚੱਲ।
ਠੰਡੀ ਬੜੀ ਆ।
ਲਓ ਜੀ, ਆਹ ਮਗਰਲੇ ਥਣ ਦੀ ਚਵਾਈ, ਇਹ ਵੀ ਬਿਲਕੁਲ ਜਿਹੜੀਆਂ ਐਨ ਸਾਫ਼ ਧਾਰਾਂ ਤੇ ਬਿਲਕੁਲ ਜਿਹੜੀਆਂ ਗੋਲ ਧਾਰ ਆ।
ਆਪਾਂ ਵੀਰ ਜੀ ਹਰ ਵੀਡੀਓ 'ਚ ਹੀ ਬੋਲਦੇ ਆ ਵੀ ਚੋਣ ਦਾ ਡੰਗਰ ਜਿਹੜਾ ਮਾੜਾ ਹੋਊਗਾ ਨਾ, ਉਹ ਪੁੱਛਣ ਦੀ ਲੋੜ ਨਹੀਂ, ਉਦਾਂ ਹੀ ਲੱਦ ਕੇ ਲੈ ਆਵੇ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ, ਖੋਲੋ ਜੀ।
ਹਾਂ, ਦੁੱਧ ਪਾਈਆ ਖੰਡ ਅੱਧਾ ਕਿਲੋ ਉੱਪਰ ਥੱਲੇ ਘੱਟ ਜੇ ਤਾਂ ਕਹਿ ਨਹੀਂ ਸਕਦੇ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬੋਲੇ ਦੇ ਮੈਂ ਵੇਖ ਲਓ, ਬੋਲਾ ਮੋਟਾ ਬੋਲਾ ਆ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਭਾਜੀ, ਬਾਕੀ ਖੋਲ ਕੇ ਚੈੱਕ ਕਰਾਉਂਦੇ ਆਪਾਂ ਸੂਆ ਦੋ।
ਤੇ ਮਾਸਾ ਕੁ ਭਾਲ ਹੈਗੀ ਜੇ ਉਰਲੇ ਬੰਨੇ, ਵੇਖ ਲਓ, ਮੰਨ ਲਓ ਸਾਰਿਆਂ ਨੂੰ ਪਤਾ ਹੀ ਆ, ਤਾਜੇ ਨੂੰ ਪੈ ਜਾਂਦੀ ਆ, ਮਾੜੀ ਜੀ ਭਾਲ ਹੈਗੀ ਉਰਲੇ ਬੰਨੇ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਸਾਈਡ ਤੇ ਬਾਈ ਕਹਿੰਦਾ ਵੀ ਇਹ ਥੋੜੀ ਜਿਹੀ ਭਾਲ ਜ਼ਰੂਰ ਆ।
ਹਾਂਜੀ, ਬਾਕੀ ਚੋਣ ਜਾਣ ਬਹੁਤ ਜ਼ਿਆਦਾ ਚੰਗੀ ਆ।
ਤੇ ਥਣ ਥੁਣ ਜਿਹੜੇ ਚਾਰੇ ਬਰਾਬਰ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਦੇ।
ਤੇ ਫੇਸ ਕੁਆਲਿਟੀ ਦਾ ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਕਰ ਗਈ ਹੈ, ਬਾਕੀ ਰੇਟ ਵੀ ਬਿਲਕੁਲ ਇਹਦਾ ਜਾਇਜ਼ ਕਰਨਾ ਬਾਈ ਨੇ। ਤੇ ਪਤਲੇ ਚੰਮ ਵਾਲੀ ਐ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੰਮ ਤੇ। ਕੋਈ ਗੱਲ ਨਹੀਂ, ਉੱਥੇ ਦਿਖਾ ਦਿੰਦੇ।
ਠੀਕ।
ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਆ ਗਿਆ ਵਾ ਕਰਮ ਵਾਲੀ ਨੂੰ, ਤੇ ਦਸ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਭਰੀ ਜਾਊਗੀ। ਤੇ ਚੱਡੇ ਦੀਆਂ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਤੇ ਹਵਾਨੇ ਦਾ ਡੱਬ ਡੁੱਬ ਵੀ ਕਾਫੀ ਆ ਗਏ ਆ।
ਪਿਓਰ ਨੀਲੀ ਰਾਵੀ ਆ, ਵੇਖ ਲਓ, ਤੇ ਥਣ ਵੇਖੋ ਕਿਹੜਾ ਲੱਗਾ ਝੋਟੀ ਨੂੰ, ਪੂਰਾ ਪ੍ਰੈਸ਼ਰ ਵਾਲਾ ਥਣ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਤੇ ਮੁੱਲ ਇਹਦਾ ਵੀਰ ਜੀ ਮੰਨ ਲਓ ਜਾਇਜ਼ ਕਰਾਂਗੇ, ਬਾਕੀ ਇਹ ਵੀ ਥਣਾ ਥੁਣਾ ਦੀ ਓਕੇ ਆ, ਚਵਾਈ ਇੱਕ ਨੰਬਰ ਹੋਊਗੀ, ਠੰਡੀ ਧੀਰੀ ਜਦੋਂ ਮਰਜ਼ੀ ਜਾਵੇ, ਤੇ ਬੋਲਾ ਸਖਤ ਹੋਊ ਚਮਚਿਆਂ ਨਾਲ ਵੜ ਵੜ ਖਾਣ ਵਾਲਾ।
ਅੱਛਾ ਜੀ,
ਇਹ ਨਹੀਂ ਵੀ ਕਹਿ ਦਾਂਗੇ ਕੱਲ ਦੀ ਸੂਈ ਆ ਮੈਂ।
ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦਸ ਬਾਰਾਂ ਨਹੀਂ ਕਹਿਣਾ, ਸੱਤ ਅੱਠ ਕਿਲੋ ਬੋਲਾ ਆ।
ਠੀਕ ਹੈ। ਲਓ ਜੀ, ਸੱਤ ਤੋਂ ਅੱਠ ਲੀਟਰ ਜਿਹੜਾ ਬੌਲਾ ਹੈ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਤੇ ਕੱਲ ਦੀ ਸੂਈ ਨੇ ਹੋਰ ਪੰਦਰਾਂ ਸੋਲਾਂ ਦਾ ਦੇ ਨਹੀਂ ਦੇਣਾ, ਜਿਹੜਾ ਹੈਗਾ ਉਹੋ ਹੀ ਕਹਿਣਾ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਮੁੱਲ ਤੁਸੀਂ ਜਿੰਨਾ ਕਹਿੰਦੇ ਕਰਦੇ ਆ, ਪਰ ਹੈ ਕਾਗਜ਼ ਵਰਗੀ ਆ, ਵੇਖ ਲਓ।
ਠੀਕ ਹੈ। ਨਹੀਂ, ਚੰਮ ਵੀ ਚਲੋ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਹਾਂ ਹਾਂਜੀ, ਆ ਸਾਰਾ ਪਿੰਡਾ ਹੀ ਨਾੜਾਂ ਨਾਲ ਭਰਿਆ ਵੇਖੋ।
ਹਾਂਜੀ, ਇੱਕ
ਤੇ ਮੁੱਲ ਵੀਰ ਜੀ ਇਹਦਾ ਕਰ ਲਈਏ ਨੱਬੇ,
ਕਰਦੀ ਆ ਹਾਂ ਨਾ ਫਿਰ ਜਿੱਥੇ ਛੱਡਣੀ ਆ
ਦੱਸੋ ਤੁਸੀਂ।
ਇਹ ਦੱਸ ਦੋ ਹਾਂ ਨਾ ਹੀ।
ਅੱਸੀ ਹਜ਼ਾਰ ਦੀ ਦੇ ਦਈਏ,
ਹੁਣ ਛੱਡੀਏ ਥੋੜੇ ਜਿਹੇ ਹੁਣ।
ਹੋਰ ਛੱਡੀਏ ਹਜ਼ਾਰ ਛੱਡੀਏ ਕਿ ਦੋ, ਇੱਕ ਹੋਰ ਛੱਡੀਏ ਸਤੱਤਰ, ਇੱਕ ਹਜ਼ਾਰ ਹੋਰ ਛੱਡੀਏ।
ਹਾਂਜੀ, ਦੋ ਛੱਡ ਦਈਏ। ਸਤੱਤਰ, ਛਿਹੱਤਰ।
ਲੈ ਮੰਗਲ ਨੇ ਕਹਿ ਦਿੰਦਾ ਪੂਰਾ ਪਝੱਤਰ ਹੀ ਜੇ।
ਲਓ ਜੀ,
ਹੁਣ ਮੇਰਾ ਵੀਰ ਦੋ ਸੌ ਰੁਪਈਆ ਛੋੜ ਲੈ, ਵੇਖ ਲਓ ਝੋਟੀ ਕਿੰਨਾ ਦੀ, ਇੰਨੇ ਦਿੰਦਾ ਨਹੀਂ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਨੀਲੀ ਰਾਵੀ ਬਿਲਕੁਲ ਜਾਇਜ਼।
ਤੇ ਕੱਲ ਦੀ ਸੂਈ ਤੇ ਮਗਰ ਬੱਚਾ ਵੀ ਨੀਲੀ ਰਾਵੀ ਦਾ ਜੇ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਹੋ ਜੀ ਨੀਲੀ ਰਾਵੀ ਦਾ।
ਹਾਂ, ਤੇ ਕੋਈ ਕਮੀ ਹੋਵੇ ਝੋਟੀ ਦੇ ਵਿੱਚ ਆਪਾਂ ਜ਼ਿੰਮੇਵਾਰ ਹੋਵਾਂਗੇ, ਤਸੱਲੀ ਕਰਕੇ ਭਾਵੇਂ ਦੋ ਟਾਈਮ ਸਾਡੇ ਕੋਲ ਚਵਾ ਕੇ ਲੈ ਜਾ, ਬੋਲਾ ਹੀ ਆ ਸਖਤ ਹਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਮਗਰ ਕੱਟੀ ਵੇਖੋ ਕਿੱਡੀ ਸ਼ਾਨਦਾਰ ਆ, ਤੇ ਆਪ ਵੇਖੋ ਤਾਂ ਠੰਡੀ ਧੀਰੀ ਇੰਨੀ ਵੀ ਗੱਲ ਹੀ ਛੱਡ ਦੋ।
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਜਿਹੜੀ ਚਲੋ ਆਪਾਂ। ਠੀਕ ਹੈ ਜੀ,
ਆ ਵੇਖ ਲਓ ਫੇਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂ, ਆ ਵੇਖੋ,
ਠੀਕ ਹੈ ਜੀ।
ਭਾਵੇਂ ਧਾਰ ਦੇ ਕੇ ਫੇਰ ਬਹਿ ਜਾਓ। ਆ ਲੈ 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 ਫੜ ਕੋਈ ਨਹੀਂ ਲੈ।
ਲਓ ਜੀ, ਆਹ ਤੁਸੀਂ ਸੀਲੀਆਂ ਸੂਲੀਆਂ ਚੈੱਕ ਕਰ ਸਕਦੇ ਜੀ ਕਾਫੀ ਆ।
ਹਾਂ, ਕੁਛ ਨਹੀਂ ਕਹਿੰਦੀ, ਜਿੱਦਾਂ ਮਰਜ਼ੀ ਬਹਿ ਕੇ ਚੋਈ ਜੋ ਫੇਰ।
ਠੀਕ ਹੈ, ਠੀਕ ਹੈ ਜੀ।
ਆ ਲਓ,
ਤੇ ਰੇਟ ਵੀ ਜਿਹੜਾ ਬਿਲਕੁਲ ਹੀ ਨਾਰਮਲ ਕਰਤਾ ਵਾ ਬਾਈ ਉਹਨਾਂ ਨੇ, ਪਝੱਤਰ ਹਜ਼ਾਰ।
ਬਿਲਕੁਲ ਜਾਇਜ਼ ਰੇਟ ਆ।
ਤੇ ਦੂਜੇ ਨੰਬਰ ਤੇ।
ਰੇਟ ਅੱਜ ਤੁਸੀਂ ਵੇਖਿਓ ਸਾਰੇ ਹੀ, ਧੂੜਾਂ ਕੱਢ ਦੇਣੀਆਂ ਅੱਜ।
ਅੱਛਾ ਜੀ, ਠੀਕ ਆ, ਰੇਟਾਂ ਵਾਲੀਆਂ।
ਆ ਮੈਂ ਤਾਂ ਨਾ ਉਹ ਜੇ ਕੱਟਾ ਕੋਈ ਮਹੀਨੇ ਦਾ ਲਾ ਲੇ, ਕੋਈ ਦੋ ਚਾਰ ਦਿਨ ਵੱਧ ਘੱਟ ਲਾ ਲੇ, ਭਾਵੇਂ ਡੇਢ ਦਾ ਵੀ ਲਾ ਲੇ।
ਅੱਛਾ ਜੀ, ਠੀਕ ਆ। ਲਓ ਜੀ, ਆਹ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂ, ਜੇ ਕੱਟਾ ਜਿਹੜਾ ਆ ਦਿਖਾ ਦੋ ਬੱਚਾ,
ਆਪਣੀ ਸਮਝ ਨਾਲ ਬਾਈ ਕਹਿੰਦਾ ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ।
ਪਰ ਮੈਂ ਹੀ ਵਜਨਦਾਰ ਆ, ਵੱਡੀ ਮਹੀਂ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਮੰਗਲ ਖੋਲ
ਖੋਲੋ ਬਾਈ ਜੀ। ਦੇਖੋ ਕਿੰਨਾ ਇਸ ਟਾਈਮ ਦੁੱਧ?
ਵੀਰ ਜੀ, ਲੈਣ ਨੂੰ ਭਾਵੇਂ ਜੱਗੇ ਵੀਰ ਭਾਵੇਂ ਕੋਈ ਦਸ ਬਾਰਾਂ ਜੋ ਮਰਜ਼ੀ ਕਹੇ, ਜਿਹੜਾ ਮਿਣ ਕੇ ਜਾਣਾ ਸੱਤ ਕਿਲੋ।
ਠੀਕ ਹੈ, ਠੀਕ ਹੈ। ਲਓ ਜੀ, ਸੱਤ ਲੀਟਰ।
ਹਾਂ, ਤੇ ਚੋਣ ਇੱਕ ਨੰਬਰ ਹੋਊਗੀ।
ਠੀਕ ਹੈ, ਸੱਤ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਦੇ ਕੋਲ ਤਿਆਰ ਆ।
ਹਾਂਜੀ,
ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਚੱਡਾ ਚੁੱਡਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੀ। ਚਲੋ ਸਫਾਈਆਂ ਬਹੁਤ ਹੀ ਆ ਗਈਆਂ ਵਾ। ਤੇ ਚਲੋ ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਹੋ ਸਕਦਾ ਕੋਈ ਦੁੱਧੋਂ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੰਡੀ ਸੀਲ ਇਹ ਵੀ ਬੜੀ ਆ ਸਾਈ, ਇੱਦਾਂ ਭਾਵੇਂ ਬਹਿ ਜਾਓ।
ਅੱਛਾ ਜੀ,
ਇਹ ਭਾਵੇਂ ਇੱਥੇ ਬਹਿ ਜਾ ਥੱਲੇ ਇਹਦੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਏਦਾਂ ਭਾਵੇਂ ਬਹਿ ਜਾਓ, ਕੋਈ ਗੱਲ ਨਹੀਂ।
ਲਓ ਜੀ, ਇਹ ਵੀ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਹੈ ਕਰਮ ਵਾਲੀ, ਅੱਖਾਂ 'ਚ ਵੀ ਆ ਗਈ ਆ। ਇਹ ਸੂਆ ਭਾਜੀ?
ਸੂਆ ਵੀਰ ਜੀ ਕੋਈ ਤੀਜਾ ਵਾਲੇ ਚੌਥਾ ਵਾਲੇ ਆਪਣੀ ਸਮਝ ਕਰੇ।
ਠੀਕ ਆ।
ਹਾਂ, ਆਪਾਂ ਐਵੇਂ ਜਿੱਦੀ ਜਾਈਏ ਕਿ ਨਹੀਂ, ਤੀਸਰਾ ਵੀ ਹੋ ਸਕਦਾ ਤੇ ਚੌਥਾ ਵੀ ਹੋ ਸਕਦਾ ਆ।
ਨਹੀਂ, ਬਿਲਕੁਲ ਸਿਆਣੀ।
ਤੇ ਮੁੱਲ ਵੇਖਿਓ ਇਹਦਾ, ਤੇ ਦੁੱਧ ਸੱਤ ਕਿਲੋ ਮਿਣ ਕੇ ਦੇਵਾਂਗੇ, ਕਹਿਣ ਵਾਲਾ ਨਹੀਂ ਹੋਊਗਾ।
ਠੀਕ ਹੈ ਠੀਕ ਆ। ਅੱਛਾ ਜੀ।
ਹਾਂਜੀ, ਤੇ ਇਹ ਚੋਂਦੇ ਪਤਾ ਕਿਸ ਤਰ੍ਹਾਂ ਦੇ, ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ, ਭਾਵੇਂ ਇਸ ਤਰ੍ਹਾਂ ਵੀ ਬਹਿ ਜਾਓ, ਆਹ ਵੇਖ ਲਓ।
ਠੀਕ ਹੈ ਠੀਕ ਹੈ। ਹਾਂਜੀ। ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਇੱਕ ਮਿੰਟ ਬੱਚਾ ਮਾੜਾ ਲਿਆਈ ਮਗਰੋਂ, ਤੁਹਾਨੂੰ ਮਾੜਾ ਦਿਖਾ ਦਈਏ।
ਲਓ ਜੀ, ਸੂਆ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਤੀਜਾ ਵੀ ਲਾ ਸਕਦਾ, ਚੌਥਾ ਵੀ।
ਹਾਂ, ਤੇ ਥਾਣ ਥਾਣ ਵੇਖੋ ਮੈਂ ਨੂੰ ਲੱਗਾ ਨੋਕ ਵਾਲਾ ਥਾਣ, ਚਵਾਈ ਬੜੀ
ਬਿਲਕੁਲ ਜਿਹੜੀ ਸਿਆਣੀ ਗੱਲ ਆ। ਤੇ ਥਣ ਥੁਣ ਨੋਕ ਵਾਲਾ ਥਣ ਲੱਗਾ ਤੇ ਚੱਡੇ ਤੇ ਨਾਲਾਂ ਨੂਲਾਂ ਵੀ ਕਾਫੀ ਆ ਗਈਆਂ ਵਾ।
ਉਧਰ ਹੋ ਜਾ ਲੈ ਆ। ਇਹ ਵੀਰ ਜੀ ਜਿੱਥੋਂ ਲਈ ਉਹ ਇਦਾਂ ਗਾਈਆਂ ਨੂੰ ਅੱਗੇ ਬੰਨ ਲੈਂਦੇ ਆ ਤੇ ਧਾਰ ਦੇ ਕੇ ਬਹਿ ਜਾਂਦੇ, ਭਜਾਈ ਇਸ ਤਰ੍ਹਾਂ ਆ ਦੋਂਦੇ, ਅਸੀਂ ਛੱਡਦੇ ਨਹੀਂ ਆ।
ਅੱਛਾ ਜੀ। ਠੀਕ ਹੈ ਠੀਕ ਹੈ। ਅੱਛਾ ਜੀ।
ਹਾਂ, ਚੋਣ ਬਹੁਤੀ ਜ਼ਬਰ ਇਹਦੀ ਵੀ।
ਠੀਕ ਹੈ। ਨਹੀਂ, ਥਣ ਨੋਕ ਵਾਲਾ, ਚਲੋ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਨਰਮ ਨਿਕਲਦੀ ਆ।
ਹਾਂ ਹਾਂ, ਦੁੱਧ ਸੱਤ ਕਿਲੋ ਤੋਂ ਘਟੂ ਨਹੀਂ, ਮਾਸਾ ਵਧੂਗਾ। ਹਾਂ, ਘੱਟ ਨਹੀਂ ਹੋਊਗਾ ਸੱਤਾਂ ਤੋਂ।
ਠੀਕ ਹੈ ਠੀਕ ਹੈ ਜੀ। ਲਓ ਜੀ, ਸੱਤ ਲੀਟਰ ਤੋਂ ਦੁੱਧ ਜਿਹੜਾ ਵੱਧ ਹੀ ਨਿਕਲੂਗਾ, ਬਾਈ ਕਹਿੰਦਾ ਕਿ ਘੱਟ ਨਹੀਂ ਹੁੰਦਾ। ਇਹ ਜਿਹੜੀ
ਆਹ ਜਿਹੜੀ ਝੋਟੀ ਆਪਾਂ ਪਾਤੀ ਨਾ ਅੱਜ ਹੁਣ ਚਲੋ ਪਝੱਤਰ ਦੀ, ਕਮਾਈ ਕਮੂਈ ਨਹੀਂ ਏਡੀ ਹੈਗੀ ਅੱਜ, ਬਸ ਇਹੋ ਵੇਖਣਾ ਵੀ ਬੰਦਾ ਕੀ ਆ।
ਹਾਂਜੀ। ਅੱਛਾ ਜੀ, ਠੀਕ ਹੈ।
ਹਾਂ, ਝੋਟੀ ਭਾਵੇਂ ਪਚਾਸੀ ਦੀ ਵੀ ਵੇਚ ਲਓ।
ਨਹੀਂ, ਬਿਲਕੁਲ ਸਹੀ ਗੱਲ ਹੈ। ਚਲੋ ਸੱਜਰ ਸੱਜਰ ਹੈ ਕਿਹੜੀ, ਉਹ ਬਿਲਕੁਲ ਤਾਜ਼ੀ ਹੈ ਜੇ।
ਆਹ ਹਾਂ,
ਜਾਇਜ਼ ਮੁੱਲ ਆ ਬਿਲਕੁਲ ਜਿਹਨੂੰ ਆਪਾਂ ਕਹਿ ਲਈਏ।
ਪਸੰਦੀ
ਬੰਦ ਮੰਗਲ ਭਾ ਆ ਗਈ ਆ।
ਪਸੰਦ ਆ ਦਿਨ ਬੜਾ ਲੱਗਾ
ਹਾਂਜੀ।
ਹੂੰ।
ਪਸੰਦੀ ਮੰਗਲ ਮੈਨੂੰ ਫੜਾ ਦੇ ਬੱਚਾ ਪਤਾ ਮਾਰ ਚੱਲ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਆਪਾਂ ਸਮਾ। ਤੇ ਉਹ ਧਾਰ।
ਤੇ ਥਣ ਜਿਹੜਾ ਇਹਨੂੰ ਵੀ ਮੋਟ ਵਾਲਾ ਲੱਗਾ ਪਿਆ।
ਠੀਕ ਹੈ, ਮਾਰੋ ਧਾਰਾਂ।
ਆਹ ਵਾਲੀ ਅਗਲੇ ਥਣਾਂ ਦੀ ਚਵਾਈ।
ਬਹੁਤੀ ਚੋਣ ਡਾਢੀ ਆ, ਵੇਖਿਓ।
ਠੀਕ ਹੈ ਜੀ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ, ਇਹ ਵੀ ਬਿਲਕੁਲ ਨਰਮ ਧਾਰ ਆ। ਠੀਕ ਹੈ ਭਾਈ ਜੀ, ਠੀਕ।
ਠੀਕ ਹੈ ਵੀਰ ਜੀ, ਠੀਕ ਹੈ।
ਕੋਈ ਕਮੀ ਨਹੀਂ ਹੈਗੀ।
ਹਾਂਜੀ ਹਾਂਜੀ।
ਹਾਂ, ਥਣ ਫੇਰ ਖਾ ਲਓ, ਮਗਲਾ ਬੱਚਾ ਲੈ ਲੈਣਾ
ਜੀ ਥਣ ਜਿਹੜਾ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜਿਹੜਾ ਚੰਗਾ ਥਣ ਥੁਣ ਬਹੁਤ ਲੱਗਾ ਵਾ ਤੇ ਮਿਲਕ ਵੈਨ ਬਹੁਤ ਚੰਗੀ ਆ।
ਤੇ ਦੁੱਧ ਵੀਰ ਜੀ ਪੱਕਾ ਜਿਹੜਾ ਸੱਤ ਕਿਲੋ ਕਹਿਣ ਨੂੰ ਭਾਵੇਂ ਦਸ ਵੀ ਕਹਿ ਦੋ, ਐਵੇਂ ਫਾਇਦਾ ਕੋਈ ਨਹੀਂ ਹੈ, ਦੱਸਣਾ ਉਹ ਜਿਹੜਾ ਹੈਗਾ ਆ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਬਾਈ ਜੀ?
ਤੇ ਮੁੱਲ ਵੀਰ ਜੀ ਇਹਦਾ ਕਰ ਲਈਏ ਸੱਤਰ,
ਹੋਰ ਕਰ ਦਈਏ ਮਾਨਤਾਨ?
ਕਿੰਨਾ ਕਰੀਏ ਦੱਸੋ?
ਖੁੱਲਾ ਹੀ ਕਰ ਦਈਏ ਮੈਂ ਤਾਂ
ਪੈਂਹਠ ਦੀ,
ਦੋ ਹੋਰ ਛੱਡ ਦਈਏ।
ਸੱਠ ਦੀ, ਹੋਰ ਦੋ ਅਠਵੰਜਾ ਦੀ, ਇੱਕ ਹੋਰ, ਇੱਕ ਹੋਰ ਪੰਜਾਹ ਹਜ਼ਾਰ ਦੀ ਦੇਣੀ ਆ।
ਛਪੰਜਾ ਦੀ, ਸਤਵੰਜਾ ਦੀ, ਛਪੰਜਾ।
ਦਿੱਲੀ ਦੇ ਇੰਨੇ ਜਿਹੇ ਵਜਨ ਦੀ ਮੈਂ ਹੋਊਗੀ ਹੈ, ਛਪੰਜਾ ਹਜ਼ਾਰ ਦੀ ਮੈਂ ਹੀ ਦੇਣੀ ਆ।
ਲਓ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਹੀ ਜਿਹੜੀ। ਠੀਕ ਹੈ, ਲਓ ਜੀ, ਛਪੰਜਾ ਹਜ਼ਾਰ ਦੀ।
ਤਸੱਲੀ ਕਰਕੇ ਖੜੇ ਕੋਈ ਸੱਤ ਕਿਲੋ ਦੁੱਧ ਸਾਡੇ ਕੋਲ ਚਵਾ ਕੇ ਖੜੇ।
ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਸੱਤ ਲੀਟਰ ਦੁੱਧ ਤੇ
ਇਹ ਪੰਜਾਂ ਦੀ ਹਾਂ ਨਾ ਹੀ ਆ।
ਛਪੰਜਾ ਦੀ ਜਿਹੜੀ ਇਹਦੇ ਚੋਂ ਨਾ ਕੋਈ ਕਵੇ ਮੇਰਾ ਵੀਰ ਵੀ ਅਸੀਂ ਸੌ ਇੱਕੋ ਹੀ ਛੱਡਣਾ ਚੋਂ।
ਛਪੰਜਾ ਹਜ਼ਾਰ ਦੀ। ਅੱਛਾ ਜੀ,
ਹਾਂ, ਇਹ ਮੁੜ ਕੇ ਇਹਨਾਂ ਨੂੰ
ਛੋਟ ਹੀ ਹੋਣੀ ਬਸ ਸਾਰੀ।
ਠੀਕ ਹੈ, ਠੀਕ ਹੈ। ਲਓ ਜੀ, ਛਪੰਜਾ ਹਜ਼ਾਰ ਚੋਂ ਸੌ ਰੁਪਈਆ ਛੋਟ ਹੀ ਹੋਊਗੀ।
ਮੁੱਲ ਅੱਜ ਪਾਉਣੇ ਬਿਲਕੁਲ ਛੋਟੇ ਛੋਟੇ ਆ।
ਬਿਲਕੁਲ ਹੀ ਨਾਰਮਲ ਰੇਟ, ਬਿਲਕੁਲ ਜਿਹਨੂੰ ਆਪਾਂ ਕਹਿ ਦਈਏ।
ਹਾਂਜੀ, ਦੇਖੋ ਥਣ ਥਣ ਮੈਂ ਤਾਂ ਵਜਨ ਵਾਲੀ ਮਹੀਂ ਆ।
ਹਾਂਜੀ ਹਾਂਜੀ। ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ, ਤੇ ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਤੇ ਚਲੋ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ। ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਵੈੜ?
ਇਹ ਪਹਿਲਾ ਸੂਆ ਵੈੜ ਆ ਵੀਰ ਜੀ, ਤੇ ਕੱਲ ਆਇਆ ਪਰਸੋਂ ਦੀ ਸੂਈ ਆ ਇਹ ਮੰਨ ਲਓ।
ਅੱਛਾ ਜੀ, ਠੀਕ ਆ,
ਹਾਂ, ਤੇ ਇਹਦੇ ਕੋਲ ਬੋਲਾ ਇੰਨਾ ਹੀ ਹੋਊਗਾ ਲੈ ਛੇ ਕਿਲੋ ਹੀ, ਬੱਚੇ ਨੂੰ ਛੱਡ ਕੇ ਇੰਨਾ ਹੀ ਆ।
ਠੀਕ ਆ, ਛੇ ਕੁ ਲੀਟਰ। ਠੀਕ ਆ, ਲਓ ਜੀ, ਛੇ।
ਤੇ ਠੰਡੀ ਸੀਲ ਬੜੀ, ਅਸੀਂ ਐਵੇਂ ਕਹਿ ਦਈਏ ਬਾਰਾਂ ਕਿਲੋ ਚੌਦਾਂ ਕਿਲੋ ਦੁੱਧ ਵੈੜ ਦਸ ਬਾਰਾਂ ਕਿਲੋ ਆਰਾਮ ਨਾਲ ਦੇਈ ਜਾਊਗੀ।
ਨਹੀਂ, ਬਿਲਕੁਲ ਠੀਕ ਆ, ਠੀਕ ਆ ਜੀ।
ਹਾਂ, ਮਗਰ ਛੱਡ ਦੇ ਬੱਚਾ ਇਹਦੇ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ, ਠੰਡੀ ਸੀਲ ਬੜੀ ਆ,
ਲਓ ਜੀ, ਛੇ ਕੁ ਲੀਟਰ ਜਿਹੜਾ ਬੋਲਾ ਇਹਦੇ ਕੋਲ। ਠੀਕ ਆ, ਠੀਕ ਆ ਜੀ। ਛੇ ਲੀਟਰ ਇਸ ਟਾਈਮ ਜਿਹੜਾ ਬੋਲਾ ਇਹਦੇ ਕੋਲ ਤਿਆਰ ਆ।
ਇੰਨਾ ਹੀ ਹਲੇ ਚੋਇਆ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਾਕੀ ਜੇਰ ਜੂਰ ਦੀ ਕੋਈ ਵੀਡੀਓ ਮੰਗੇਗਾ ਤਾਂ ਆਪਣੇ ਕੋਲ ਸਾਰਾ ਕੁਝ ਹੈਗਾ ਆ, ਦੇ ਦਾਂਗੇ।
ਚਲੋ ਵਧੂਗੀ ਕਰਮ ਵਾਲੀ, ਤਾਜੀ ਅਜੇ। ਠੀਕ ਹੈ ਜੀ,
ਤੇ ਦੁੱਧ ਵੱਛੀ ਦਸਾਂ ਤੋਂ ਬਾਹਰ ਹੀ ਦਊ, ਅੰਦਰ ਨਹੀਂ ਦਿੰਦੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ, ਪਹਿਲਾਂ ਨੇ ਬਹੁਤ ਹੀ ਚੰਗਾ ਤਕੜਾ ਕੱਦ ਕਾਠ ਕੱਢ ਲਿਆ ਵਾ।
ਹਾਂ,
ਇਹ ਵੀ ਕੋਈ ਸਾਂਭ ਲੂਗਾ, ਚਲੋ ਦੱਸ ਦਿਨ ਤੇ ਦੁੱਧੋਂ ਚਲੋ ਚੰਗਾ।
ਇਹ ਦੰਦਾਂ 'ਚ ਵੈੜ।
ਅੱਛਾ ਜੀ।
ਹਾਂ,
ਲਓ ਜੀ, ਦੰਦਾਂ ਦੇ ਵਿੱਚ ਹੀ ਅਜੇ ਵੈੜ ਬਿਲਕੁਲ ਹੀ ਨਵੀਂ ਆ।
ਤੇ ਮੁੱਲ ਇਹਦਾ ਵੀ ਵੀਰ ਜੀ ਨਿੱਕਾ ਜਿਹਾ ਕਰਨਾ।
ਅੱਛਾ ਜੀ।
ਹੂੰ ਲਾਗੇ ਕਰਕੇ ਥਣ ਥਣ ਵਿਖਾ,
ਲਓ ਜੀ, ਲਾਗੇ ਤੋਂ ਚੈੱਕ ਕਰਾਉਣੇ ਆਪਾਂ ਸਮਾਜ ਤੇ ਚਵਾ ਆਪਾਂ। ਠੀਕ ਹੈ ਜੀ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਦੇ।
ਬੰਗਾ ਪਾ ਵੀ ਲਈਦਾ ਭਾਵੇਂ ਨਾ ਨਾ ਪਾਓ।
ਤੇ ਠੀਕ ਹੈ, ਠੀਕ ਆ। ਲਓ ਜੀ, ਧਾਰ ਧੂਰ ਜਿਹੜੀ ਬਹੁਤ ਹੀ ਮੋਟੀ ਲੱਗੀ ਚਵਾਈ ਇਹਨੂੰ। ਠੀਕ ਹੈ ਬਾਈ ਜੀ, ਠੀਕ ਆ। ਆਹ ਵਾਲੀ।
ਚੋਣ ਦੀ ਨਹੀਂ ਕੋਈ ਕਮੀ ਹੋਏਗੀ।
ਅੱਛਾ ਜੀ,
ਆ ਵੇਖ ਲਓ, ਪਨਾਲੇ ਵਾਂਗੂ ਆਉਣ ਡਈ ਹੈ।
ਠੀਕ ਹੈ ਜੀ। ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਬਿਲਕੁਲ ਹੀ ਨਰਮ ਧਾਰ ਆ ਵੀ, ਬਹੁਤ ਹੀ ਜ਼ਿਆਦਾ ਮੋਟੀ।
ਠੀਕ ਹੈ ਵੀਰ,
ਠੀਕ ਹੈ ਬਾਈ ਜੀ, ਠੀਕ ਆ।
ਠੰਡੀ ਧੀਰੀ, ਜਿਹੜਾ ਮਰਜ਼ੀ ਬਹਿ ਕੇ ਚੋਵੇ।
ਖੋਲ ਦੇ।
ਅੱਛਾ ਜੀ,
ਇਹਨੂੰ ਖੋਲਣਾ ਨਹੀਂ ਉਹ
ਖੋਲੋ ਖੋਲੋ।
ਆਹ ਮੈਂ ਬੱਚੇ ਦੀ ਗੱਲ ਕਰਨਾ, ਮੈਂ ਕਿਹਾ ਅੱਗੇ ਰਹਿੰਦੀ ਹੈ।
ਨਹੀਂ, ਵੈੜ ਤਾਂ ਖੋਲੋ।
ਬੈਠ ਖੋਲ ਦੀ।
ਥਣ ਵੇਖੋ ਕਿੱਡਾ ਵਧੀਆ ਪਸਮਾ ਕੇ ਬਣਾਇਆ।
ਹਾਂਜੀ ਹਾਂਜੀ। ਲਓ ਜੀ, ਥਣ ਨੂੰ ਜਿਹੜਾ ਕੱਲਾ ਕੱਲਾ ਲੱਗਾ ਪਿਆ ਚੌਹਾਂ ਨੁੱਕਰਾਂ ਦੇ। ਬਹੁਤ ਚੰਗਾ ਥਣ ਪਹਿਲਣ ਨੇ ਕੱਢ ਲਿਆ ਕਰਮ ਵਾਲੀ ਨੇ। ਤੇ ਬਾਕੀ ਇਸ ਟਾਈਮ ਮੌਕੇ ਤੇ ਛੇ ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਆ।
ਲੈ ਆ, ਲੈ ਆ ਵੀਰ।
ਚਲੋ ਕੋਈ ਵੀਰ ਭਰਾ ਦਸ ਦਿਨ ਸਾਂਭ ਲਊਗਾ ਤੇ ਦੁੱਧ ਬਾਈ ਕਹਿੰਦਾ ਕਿ ਦਸ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਪਹਿਲੇ ਸੂਏ ਹੀ।
ਘੁਮਾ ਲਾ ਇੱਥੋਂ, ਘੁਮਾ ਲਾ ਵੀਰ ਥੱਲੇ।
ਬੱਚੇ ਕਰਕੇ
ਹਾਂ, ਕੋਈ ਨਹੀਂ, ਕੋਈ ਨੀ।
ਹਾਂਜੀ ਭਾਜੀ।
ਕਰੋ ਜੀ ਚੈੱਕ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਐ, ਤਕੜੇ ਕੱਦ ਕਾਠ ਵਾਲੀ ਆ ਕਰਮ ਵਾਲੀ।
ਬੂਹਾ ਮਾਰ ਕੇ ਆਉਣਾ।
ਹੂੰ ਲਓ ਜੀ, ਲੱਤ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਥਣ ਵੇਖੋ ਕਿੱਡੀ ਕੁਆਲਿਟੀ ਦਾ ਵੱਛੀ ਆ, ਚੋਣ ਬੜੀ ਆ।
ਇਹਦਾ ਬਾਈ ਜੀ ਮੁੱਲ ਕੀ ਕਰਨਾ ਇਹਦਾ?
ਵੀਰ ਜੀ, ਐਵੇਂ ਆਪਾਂ ਕਹਿ ਦਈਏ ਕੱਲ ਪਰਸੋਂ ਸੂਈ ਵੀ ਦਸ ਕਿਲੋ ਬਾਰਾਂ ਕਿਲੋ ਬੋਲਾ ਆ, ਛੇ ਕਿਲੋ ਬੋਲਾ ਹਲੇ ਦਿੱਤਾ ਆ ਬੱਚੇ ਨੂੰ ਛੱਡ ਕੇ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਚੋਣ ਇੱਕ ਨੰਬਰ, ਠੰਡੀ ਧੀਰੀ ਆ, ਉਹ ਵੇਖ ਲਓ, ਭਾਵੇਂ ਫੇਰ ਥੱਲੇ ਬਹਿ ਜਾਓ, ਇੰਨੀ ਠੰਡੀ ਆ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਤੇ ਮੁੱਲ ਬਿਲਕੁਲ ਜਾਇਜ਼ ਆ।
ਕਿੰਨਾ ਜੀ?
ਦੇ ਦਈਏ ਪੰਤਾਲੀ ਦੀ?
ਨਹੀਂ ਕਰੀਏ ਜਾਇਜ਼, ਚਾਲੀ ਅੰਦਰ ਕਰੀਏ।
ਕਿੰਨਾ ਕਰੀਏ ਦੱਸੋ? ਚਾਲੀ ਦੇ ਅੰਦਰ ਕਰ ਦਈਏ?
ਹਾਂਜੀ,
ਕਰ ਦੋ ਫਿਰ ਆਪੇ ਹੀ, ਚਾਲੀ ਦੀ ਨਾ ਦੇ ਦਈਏ।
ਇੱਕ
ਪੰਜ ਹੀ ਛੱਡ
ਮੈਂ ਜੱਗਾ ਹਰ ਵਾਰੀ ਆਂਦਾ ਰਹਿੰਦਾ ਕਿ ਥੱਲੇ ਬਹਿ ਜਾਓ।
ਦੱਸੀਏ ਭਾਜੀ ਮੁੱਲ ਇਹਦਾ ਫਿਰ।
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ, ਚਾਲੀ ਦੇ ਦਈਏ।
ਚਾਲੀ ਦੀ ਪੰਜ ਛੱਡ ਦਈਏ, ਪੈਂਤੀ ਦੀ ਨਹੀਂ ਦਿੰਦਾ, ਬਿਲਕੁਲ ਠੀਕ ਆ।
ਹੋਰ ਦੇਂਦਾ ਨਹੀਂ ਕੋਈ ਇੰਨੇ ਦੀ ਵੱਛੀ। ਹੋਰ ਛੱਡ ਦਈਏ ਹਜ਼ਾਰ ਇੱਕ, ਇੱਕ ਹੋਰ ਛੱਡ ਦਈਏ, ਤੇਤੀ ਹਜ਼ਾਰ ਦੀ ਹਾਂ ਨਾ ਵੱਛੀ ਦੇਵਾਂਗੇ ਤੇ ਛੋੜ ਹੀ ਕਰਾਂਗੇ।
ਚੌਂਤੀ ਦੀ, ਤੇਤੀ ਦੀ। ਠੀਕ ਹੈ ਠੀਕ ਹੈ। ਲਓ ਜੀ, ਖੁੱਲੀਆਂ
ਹਾਂ, ਮਤਲਬ ਜਿਹੜਾ ਮਰਜ਼ੀ ਮੇਰਾ ਵੀਰ ਆਣ ਕੇ ਚੋ ਚਵਾ ਕੇ ਤਸੱਲੀ ਕਰਕੇ ਖੜੇ, ਤੇ ਹਲੇ ਇੰਨਾ ਹੀ ਬੋਲਾ ਜਿੰਨਾ ਦੱਸਿਆ ਆ।
ਖੁੱਲੀਆਂ ਛੋਟਾਂ ਕਰਦੀਆਂ ਬਾਈ ਨੇ। ਠੀਕ ਹੈ ਠੀਕ ਹੈ ਠੀਕ ਹੈ। ਲਓ ਠੀਕ ਹੈ ਠੀਕ ਹੈ ਜੀ।
ਚੋਣ ਦੀ ਮਾੜੀ ਹੋਊ ਤੇ ਫਿਰ ਅਸੀਂ ਜ਼ਿੰਮੇਵਾਰ ਆ। ਹਾਂਜੀ,
ਲਓ ਜੀ, ਚਵਾਈ ਚੂਈ ਦੀ ਇੱਕ ਨੰਬਰ ਜਿਹਦੇ ਬੌਲਾ ਜਿਹੜਾ
ਇਹ ਵੀ
ਤੇ ਵੱਛੀ ਵੇਖੋ ਸੋਹਣੀ ਸੁਨੱਖੀ ਕਿੱਡੀ, ਬੂਥੀ ਬਾਥੀ ਵੇਖੋ ਇੱਧਰ।
ਛੇ ਲੀਟਰ ਆ ਤੇ ਬਿਲਕੁਲ। ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਨਸਲ ਦੀ ਆ ਗਈ ਹੈ ਕਰਮ ਵਾਲੀ, ਕੱਦ ਕਾਠ ਵੀ ਚੰਗਾ ਵਾ।
ਹਾਂ, ਆ ਵੇਖੋ,
ਤੇ ਆਹ ਭਾਈ ਜਰਸੀ।
ਇਹ ਜਰਸੀ ਦੇ ਦਿਨ ਰਹਿ ਗਏ ਜੇ ਵੀਹ ਸੂਣ ਚ।
ਅੱਛਾ ਜੀ।
ਇੱਧਰ ਵੇਖੋ, ਆ ਲੱਥਣ ਡੈ ਵੀ ਆ।
ਲਓ ਜੀ, ਵੀਹ ਦਿਨ ਕਰ। ਠੀਕ ਹੈ ਠੀਕ ਹੈ ਜੀ।
ਹਾਂ, ਤੇ ਰੇਟ ਇਹਦਾ ਵੀ ਜਾਇਜ਼ ਕਰਨਾ ਫਿਰ, ਜੇ ਤਿਆਰ ਕਰਕੇ ਫਿਰ ਤਾਂ ਪੱਚੀ ਪੰਜਾਹ ਸੱਠ ਹਜ਼ਾਰ ਦੀ ਆ।
ਅੱਛਾ ਜੀ, ਐ ਬੋਦੀ ਵਾਲੀ ਜਰਸੀ ਆ ਗਈ ਏ, ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰ
ਹਾਂ, ਆ ਬੂਥੀ ਬਾਥੀ ਇਹਦੀ ਨਾ, ਇਹਦੀ ਬੂਥੀ ਬਾਥੀ ਚੰਗੀ ਤਰ੍ਹਾਂ ਦਿਖਾਉਣੀ ਜੇ।
ਠੀਕ ਜੀ।
ਐ ਬੋਤਲ ਦਾ ਬੱਚਾ ਆ ਗਿਆ ਜੀ।
ਵੇਖੋ ਬੱਚੀ ਐ ਨੂੰ ਮੂੰਹ ਕਰ ਮਤਲਬ ਇਹਦਾ ਲਾਗੋਂ ਫੜ ਕੇ
ਲਓ ਜੀ, ਫੇਸ ਕੁਆਲਿਟੀ ਤੇ ਚੈੱਕ ਕਰ ਸਕਦੇ ਜੀ, ਪਿਓਰ ਜਰਸੀ ਜਿਹਨੂੰ ਆਪਾਂ ਕਹਿ ਦਿੰਦੇ ਆ,
ਵੇਖੋ ਬੂਥੀ ਵੱਛੀ ਦੀ, ਪਿਓਰ ਵੱਛੀ ਆ। ਹਾਂ, ਚੱਲ ਤੋੜ ਦੇ,
ਚੱਲ ਲੈ ਜਾ।
ਬੋਦੀ ਵਾਲੀ ਆ ਗਈ।
ਅੰਦਰੋਂ ਹੀ ਘੁਮਾ ਲਈ।
ਇਹ ਵੀ
ਦਿਨ ਪੂਰੇ ਵੀਹ ਰਹਿ ਗਏ ਗਿਣਤੀ ਦੇ।
ਸੂਆ ਭਾਜੀ।
ਇਹ ਦੋ ਮਤਲਬ ਦੂਸਰੇ ਸੂਏ ਸੂਣੀ ਆ।
ਠੀਕ ਆ। ਲਓ ਜੀ, ਸੂਆ ਦੂਸਰਾ ਸੂਹ ਕਰਮ ਵਾਲੀ,
ਮੈਂ ਇੱਥੋਂ ਘੁਮਾ ਲਿਆ ਹੁਣ।
ਕੱਦ ਕਾਠ ਜਿਹੜਾ ਚੰਗਾ ਵਾ, ਬਦਾਮੀ ਕਲਰ ਆ ਗਿਆ ਕਰਮ ਵਾਲੀ ਦਾ, ਬੋਦੀ ਵਾਲੀ ਆ।
ਘੁਮਾ ਲਾ ਵੀਰ, ਘੁਮਾ ਦੇ, ਘੁਮਾ ਦੇ।
ਤੇ ਦਿਨ ਲੈ ਜੂਗੀ ਅਜੇ ਗਿਣਤੀ ਦੇ ਵੀਹ ਹੋਰ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਜਿਹਨੇ ਵੀਹ ਦਿਨ ਵੀਰ ਜੀ ਸਾਂਭ ਲਈ ਨਾ, ਵੱਛੀ ਨਜ਼ਾਰੇ ਦਊਗੀ, ਇੰਨੀ ਠੰਡੀ ਧੀਰੀ ਵੱਛੀ, ਇਹਦੀ ਗੱਲ ਹੀ ਛੱਡ ਦੋ।
ਹਾਂਜੀ,
ਇੱਧਰ ਵੇਖੋ, ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਜ਼ਿਆਦਾ ਆ ਗਈਆਂ ਵਾ।
ਆ ਵੇਖੋ, ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ ਤੇ ਵੇਖੋ ਇੱਧਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਥਣ ਮੁੱਲ ਵੀ ਚੰਗਾ ਲੱਗਾ ਕਰਮ ਵਾਲੀ ਦੇ।
ਹਾਂ, ਕਿਸੇ ਗੱਲ ਦੀ ਕਮੀ ਨਾ ਕੋਈ, ਥਣਾ ਥਣਾ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ,
ਹਾਂ, ਤੇ ਇਹ ਨਹੀਂ ਵੀ ਵੀਹ ਗਏ ਤੇ ਮਹੀਨਾ ਲੈ ਜਾਓ ਜਾਂ ਵੱਧ ਲੈ ਜਾਓ, ਵੀਹ ਦਿਨ ਹੀ ਰਹੇਗੀ।
ਅੱਛਾ ਜੀ,
ਹਾਂ, ਇੱਕ ਦੋ ਦਿਨ ਵਾਧਾ ਘਾਟਾ ਹੋ ਜਾਏ ਤੇ ਹੋ ਜੇ।
ਠੀਕ ਹੈ, ਠੀਕ ਆ।
ਹਾਂਜੀ, ਤੇ ਮੁੱਲ ਤੇ ਇਹਦਾ ਕਰ ਲਈਏ ਪੰਤਾਲੀ ਹਜ਼ਾਰ ਇਹਦਾ ਵੀ।
ਤੇ ਇਹਦਾ ਮੁੱਲ ਭਾਜੀ ਇਹ ਵੀ ਜੈਸ ਨੂੰ ਹੀ ਕਰ ਦਈਏ।
ਬੱਚੀ ਸੱਠ ਹਜ਼ਾਰ ਦੀ ਹੈ ਤਿਆਰ ਹੋ ਕੇ, ਤੇ ਜੈਸ ਨੂੰ ਚਾਲੀ ਦੇ ਦਈਏ।
ਤਿਆਰ ਹੋ ਗਿਆ ਜੀ। ਦੋ ਛੱਡ ਦਈਏ।
ਅਠੱਤੀ ਦੀ ਨਹੀਂ, ਇੱਕ ਹੋਰ ਛੱਡ ਦੋ, ਇੱਕ ਹੋਰ ਛੱਡੀਏ, ਛੱਤੀ ਹਜ਼ਾਰ ਤੋਂ ਛੋੜ ਹੀ ਕਰਾਂਗੇ।
ਹਾਂਜੀ, ਸੈਂਤੀ ਦੀ, ਛੱਤੀ।
ਵੱਛੀ ਵੇਖ ਲਓ ਕਿਤਨਾ ਦੀ ਆ।
ਠੀਕ ਆ, ਠੀਕ ਆ। ਲਓ ਜੀ, ਛੱਤੀ ਹਜ਼ਾਰ ਦੀ ਗੱਭਣ ਤਿਆਰ ਜਰਸੀ, ਬਿਲਕੁਲ ਹੀ ਜਾਇਜ਼ ਮੁੱਲ, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ ਜਿਹੜੇ ਪਸ਼ੂ ਚੰਗੇ ਆ ਬਾਈ ਉਹਨਾਂ ਦੇ ਕੋਲ ਤੇ ਰੇਟ ਬਿਲਕੁਲ ਹੀ ਜਿਹੜੇ।
ਕਿਸੇ ਗੱਲ ਦੀ ਕਮੀ ਨਾ ਹੋਊਗੀ ਕਿਸੇ ਦੀ ਵੀ, ਵੀਡੀਓ 'ਚ ਬੋਲਣ ਡਏ ਆ, ਜਿਹੜੀ ਗੱਲ ਦੱਸੀ ਉਹੋ ਹੀ ਹੋਏਗੀ, ਨਾ ਹੋਵੇ ਤੇ ਜੋ ਕੋ ਕਹੇਗਾ ਉਹ ਭਰਨ ਨੂੰ ਤਿਆਰ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਹਰ ਵੀਡੀਓ 'ਚ ਕਹਿੰਦੇ, ਇਹ ਨਹੀਂ ਵੀ ਹਰ ਕਹੀਂ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ।
ਹਾਂਜੀ, ਤੇ ਜਿਹੜਾ ਸੂਇਆ ਸਵਾਇਆ ਅੱਬਲ ਤੇ ਮੇਰੇ ਵੀਰ ਇੱਥੇ ਆਣ ਕੇ ਚੋ ਕੇ ਖੜਨ, ਨਹੀਂ ਤੇ ਸਾਡੇ ਕੋਲ ਵੀਡੀਓ ਕਾਲ ਤੇ ਦੋ ਟਾਈਮ ਚਵਾ ਲੈਣ ਤਸੱਲੀ ਕਰਕੇ।
ਅੱਛਾ ਜੀ,
ਜਿਹੜਾ ਅਸੀਂ ਆਨਲਾਈਨ ਭੇਜਾਂਗੇ ਉਹਦੀ ਸਾਡੀ ਫੁੱਲ ਗਰੰਟੀ ਹੋਊਗੀ, ਨਾ ਥਣ ਵੱਧ ਘੱਟ ਹੋਊਗਾ, ਨਾ ਚੋਣ ਮਾੜੀ ਹੋਊਗੀ।
ਠੀਕ ਆ, ਠੀਕ ਆ, ਠੀਕ ਆ। ਲਓ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਦੁੱਧ ਵੱਧ ਘੱਟ ਸਕਦਾ ਥੋੜਾ ਬਹੁਤਾ ਜਾ ਕੇ ਉੱਪਰੇ ਥਾਂ ਕਰਕੇ, ਉਹ ਵੀ ਜ਼ਿਆਦਾ ਨਹੀਂ, ਮੰਨ ਲਓ ਕਿਲੋ ਅੱਧਾ ਕਿਲੋ ਕਿਤੇ ਪੈਂਡੇ 'ਚ ਫਰਕ ਪਾ ਜੇ ਪਾ ਜੇ।
ਲਓ ਜੀ, ਬਿਲਕੁਲ ਬਾਈ ਦੀ। ਅੱਛਾ ਜੀ, ਠੀਕ ਹੈ, ਠੀਕ ਆ। ਆਹੋ, ਚਲੋ ਪਿੰਡ 'ਚ ਹੋ ਸਕਦਾ ਇੰਨਾ ਕੁ, ਚਲੋ ਘੱਟ ਜਾਂਦਾ ਮਾੜਾ ਮੋਟਾ।
ਹਾਂਜੀ, ਬਾਕੀ ਸੀਲ ਸਲੱਗ ਸਾਰਾ ਮਾਲ ਆ ਵਧੀਆ।
ਠੀਕ ਆ, ਠੀਕ ਆ।
ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।